ਵੇਖੋ ਜੀ, ਹਰਿਆਣੇ ਦੀਆਂ ਸਾਹੀਵਾਲ ਗਾਵਾਂ ਤੇ ਵਿੱਚ ਮੱਝਾਂ। ਇੰਨਾ ਮਾਲ ਗਿਆਨੀ ਜੀ ਹੋਵੇ, ਫੇਰ ਮਜ਼ਾ ਆਉਂਦਾ।
ਨਜ਼ਾਰਾ ਇਹਦਾ।
ਦੇਖ ਮਾਲ ਮਾਲ। ਭੱਟੀ, 2 ਮਿੰਟ ਲੰਘ ਈ ਜਾਣੇ ਹਲੇ ਹੁਣ। ਵੇਖੋ ਜਾਂਦਾ ਉੱਥੋਂ ਤੱਕ। ਚੱਲ, ਚਲੋ, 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 ਚਲ। ਚਲੋ, ਚਲੋ, ਚਲੋ। ਖਿੱਚ ਦੋ, ਖਿੱਚ ਦੋ, ਖਿੱਚ ਦੋ, ਖਿੱਚ ਦੋ, ਖਿੱਚ ਦੋ। ਨਹੀਂ, ਨਹੀਂ ਭੱਜਦੀਆਂ, ਇਹ ਨਹੀਂ ਭੱਜਣ ਵਾਲੀਆਂ। ਕਿਉਂ ਗਿਆਨੀ ਜੀ, ਭੱਜਣ ਗੀਆਂ? ਇਹ ਗਿੱਝੀਆਂ ਵਾ। ਇੱਧਰ ਗਿਆਨੀ ਆਪਣੇ ਨੇ ਵੀ ਨੀਂਦ ਪੂਰੀ ਕਰ ਲਈ ਆ। ਇਹ ਆ ਵੇਖੋ ਜੀ ਗਿਆਨੀ, ਮੂੰਹ ਤੇ ਵਿਖਾ ਦੇ। ਮੰਨਦੇ ਨਾ ਗਿਆਨੀ ਨੂੰ ਭੱਟੀ, ਕੀਤੀ ਨੀਂਦ ਪੂਰੀ ਕਿ ਨਹੀਂ? ਉਹ ਮੂੰਹ ਤੇ ਵਿਖਾ ਦੇ। ਕਿਉਂ ਗਿਆਨੀ ਜੀ? ਨਹੀਂ, ਗਿਆਨੀ ਨੂੰ ਨੀਂਦ ਨਾ ਜ਼ੋਰ ਜ਼ਿਆਦਾ ਚੜ੍ਹ। ਗਿਆਨੀ ਨੂੰ ਭਾਵੇਂ ਰਾਤ ਵੀ ਸਵਾ ਲਓ, ਦਿਨੇ ਵੀ ਸਵਾ ਲਓ।